ਫੱਕਰਾਂ ਦੇ, ਬਾਬੇ ਰਾਣੇ ਦੇ ਕਰੇ ਨੇ ਦੀਦਾਰ, ਚੱਲੀਏ ਨੀ ਜਾ ਕੇ ਫੱਕਰਾਂ ਦੇ, ਭਾਗਾਂ ਵਾਲਿਆਂ ਦੇ ਕਰੇ ਨੇ ਦੀਦਾਰ, ਚੱਲੀਏ ਨੀ ਜਾ ਕੇ ਓ ਬਾਬਿਆਂ ਦੇ।
ਸਹੁੰ ਰੱਬ ਦੀ ਸਾਈਆਂ ਦਾ, ਸਹੁੰ ਰੱਬ ਦੀ ਸਾਈਆਂ ਦਾ, ਦਰਬਾਰ ਬੜਾ ਸੋਹਣਾ। ਸਹੁੰ ਰੱਬ ਦੀ ਸਾਈਆਂ ਦਾ, ਦਰਬਾਰ ਬੜਾ ਸੋਹਣਾ। ਸਹੁੰ ਰੱਬ ਦੀ ਸਾਈਆਂ ਦਾ, ਦਰਬਾਰ ਬੜਾ ਸੋਹਣਾ। ਇਹਦੇ ਸਦਕਾ ਜੋ ਮਿਲਦਾ ਸਤਿਕਾਰ ਬੜਾ ਸੋਹਣਾ। ਸਹੁੰ ਰੱਬ ਦੀ ਸਾਈਆਂ ਦਾ, ਦਰਬਾਰ ਬੜਾ ਸੋਹਣਾ।
ਹੋ ਕਿੰਨਾ ਸੋਹਣਾ ਤੈਨੂੰ, ਹੋ ਕਿੰਨਾ ਸੋਹਣਾ ਮੇਰੇ, ਹੋ ਕਿੰਨਾ ਸੋਹਣਾ ਮੇਰੇ ਪੀਰਾਂ ਨੂੰ ਬਣਾਇਆ, ਕਿੰਨਾ ਸੋਹਣਾ ਮੇਰੇ ਪੀਰਾਂ ਨੂੰ ਬਣਾਇਆ। ਦਿਲ ਕਰੇ ਵੇਖਦਾ ਰਵਾਂ ਮੈਂ, ਕਿੰਨਾ ਸੋਹਣਾ ਮੇਰੇ ਪੀਰਾਂ ਨੂੰ ਬਣਾਇਆ ਹੋ। ਦੇਸੀ ਘਿਓ ਦੀ ਨਿਆਜ਼ ਬਣਾ ਲੈ ਤੂੰ, ਦੇਸੀ ਘਿਓ ਦੀ ਨਿਆਜ਼ ਬਣਾ ਲੈ ਤੂੰ, ਪਾ ਕੇ ਬੱਤੀਆਂ ਚਿਰਾਗ ਜਗਾ ਲੈ ਤੂੰ, ਜਾ ਕੇ ਬਾਬਿਆਂ ਦੇ ਪੈਰੀਂ ਹੱਥ ਲਾ ਲੈ ਤੂੰ। ਦੇਸੀ ਘਿਓ ਦੀ ਨਿਆਜ਼ ਬਣਾ ਲੈ ਤੂੰ, ਪਾ ਕੇ ਬੱਤੀਆਂ ਚਿਰਾਗ ਜਗਾ ਲੈ ਤੂੰ, ਜਾ ਕੇ ਬਾਬਿਆਂ ਦੇ ਪੈਰੀਂ ਹੱਥ ਲਾ ਲੈ ਤੂੰ। ਪੀਰ ਸਾਰਿਆਂ ਦੇ, ਬਾਬਾ ਸਾਰਿਆਂ ਦੇ, ਦਾਤਾ ਸਾਰਿਆਂ ਦੇ ਬੇੜੇ ਕਰੂ ਪਾਰ, ਚੱਲੀਏ ਨੀ ਜਾ ਕੇ ਫੱਕਰਾਂ ਦੇ, ਜਾ ਕੇ ਰਾਣੇ ਦੇ ਕਰੇ ਨੇ ਦੀਦਾਰ, ਚੱਲੀਏ ਨੀ ਬਾਬੇ ਰਾਣੇ ਦੇ, ਓ ਫੱਕਰਾਂ ਦੇ ਕਰੇ ਨੇ ਦੀਦਾਰ, ਚੱਲੀਏ ਨੀ ਜਾ ਕੇ ਓ ਬਾਬਿਆਂ ਦੇ।
ਉਹ ਤਾਂ ਵਲੀਆਂ ਦਾ ਵਲੀ ਮੇਰਾ ਪੀਰ ਵੇ, ਦਿੰਦਾ ਸਭ ਦੀ ਬਦਲ ਤਕਦੀਰ ਵੇ। ਉਹ ਤਾਂ ਵਲੀਆਂ ਦਾ ਵਲੀ ਮੇਰਾ ਪੀਰ ਵੇ, ਦਿੰਦਾ ਸਭ ਦੀ ਬਦਲ ਤਕਦੀਰ ਵੇ, ਦਿੰਦਾ ਸਭ ਦੀ ਬਦਲ ਤਕਦੀਰ ਵੇ। ਬਾਬਾ ਜੀ ਕਹਿੰਦੇ ਸੀ, ਰਿਪੀਟ ਕਰ ਦਿਓ ਦੋ ਕੁ ਲਾਈਨਾਂ ਬਾਬਾ ਜੀ ਦੀਆਂ। ਤੇ ਕੀ ਕਹਿੰਦੇ ਸੀ ਤੁਸੀਂ, ਆਵਾਜ਼ ਮਾਰਨੀ ਬਾਬਾ ਜੀ ਨੂੰ?
ਹੋ ਬੋਲ ਮਿੱਟੀ ਦਿਆ। ਹੋ ਬੋਲ ਮਿੱਟੀ ਦਿਆ ਬਾਵਿਆ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਮੇਰਾ ਸੋਹਣਾ ਮਾਹੀ ਆ ਜਾ ਹੋ।
ਜਾਵਾਂ ਸਦਕੇ ਮੈਂ ਸੱਚੀ ਸਰਕਾਰ ਦੇ, ਜਿਹੜੇ ਸਾਰਿਆਂ ਦੇ ਡੁੱਬੇ ਬੇੜੇ ਤਾਰਦੇ।
ਜਾਵਾਂ ਸਦਕੇ ਮੈਂ ਸੱਚੀ ਸਰਕਾਰ ਦੇ, ਜਿਹੜੇ ਸਾਰਿਆਂ ਦੇ ਡੁੱਬੇ ਬੇੜੇ ਤਾਰਦੇ। ਲਾਉਂਦੀ ਸੋਹਣੀਆਂ ਨਾ, ਲਾਉਂਦੀ ਸੋਹਣੀਆਂ ਨਾ ਥੱਕਦੀ ਜੈਕਾਰੇ, ਢੋਲਣਾ ਵੇ ਬੜੇ ਲੱਗਦੇ। ਸੱਚੀ ਲੱਗਦੇ ਨੇ ਬੜੇ ਆ ਪਿਆਰੇ, ਢੋਲਣਾ ਵੇ ਬੜੇ ਲੱਗਦੇ। ਸੱਚੀ ਲੱਗਦੇ ਨੇ ਬੜੇ ਓ ਪਿਆਰੇ, ਢੋਲਣਾ ਵੇ ਬੜੇ ਲੱਗਦੇ, ਵੇ ਸੱਚੀ ਲੱਗਦੇ।
ਇਹ ਦਰਬਾਰ ਇਹੋ ਜਿਹੇ ਆ, ਇਹਨਾਂ ਤੇ ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਲੀਡਰ, ਵੱਡੇ ਵੱਡੇ ਪ੍ਰਧਾਨ ਤੇ ਵੱਡੇ ਵੱਡੇ ਕਲਾਕਾਰ, ਇਹਨਾਂ ਦੇ ਚਰਨਾਂ ਦੀ ਧੂੜ ਹੈ, ਇਹਨਾਂ ਤੋਂ ਡਰ ਲੱਗਦਾ। ਇੱਥੇ ਬਿਨ ਸੱਦੇ ਪ੍ਰਾਹੁਣੇ ਹੱਦੋਂ ਵੱਧ ਆ ਜਾਂਦੇ ਆ। ਧੰਨ ਜੇਰਾ ਬਾਬੇ ਦਾ, ਬਾਬੇ ਰਾਣੇ ਜੀ ਦਾ। ਬਾਬਾ ਰਾਣਾ ਜੀ ਵਧਾਈ ਦੇ ਪਾਤਰ ਹੈ। ਘਰੇ ਇੱਕ ਪ੍ਰਾਹੁਣਾ ਆ ਜੇ ਤੇ ਸਾਂਭਣਾ ਔਖਾ ਹੋ ਜਾਂਦਾ। ਜਿਨ੍ਹਾਂ ਦੀਆਂ ਇਹਨਾਂ ਨਾਲ ਲੱਗੀਆਂ, ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ। ਤੇ ਉਹਨਾਂ ਨੂੰ ਨਹੀਂ, ਇਹ ਬੇਪਰਵਾਹ ਹੁੰਦੇ ਆ ਫਕੀਰ ਜਿਹੜੇ, ਇਹਨਾਂ ਦੇ ਦਰ ਤੇ ਜਿਹੜੇ ਜਿਹੜੇ ਆਉਂਦੇ ਡਰ ਕੇ ਆਉਂਦੇ ਆ। ਕਿਵੇਂ ਆਉਂਦੇ ਆ? ਜਾ ਉਹਦੇ ਵੱਡੇ ਵੱਡੇ ਦਰ ਜਾ ਕੇ ਝੁਕਦੇ, ਉਹਦੇ ਵੱਡੇ ਵੱਡੇ ਦਰ ਜਾ ਕੇ ਝੁਕਦੇ, ਉਹਦੇ ਦਰ ਜਾ ਕੇ ਦੁੱਖ ਸਾਰੇ ਮੁੱਕਦੇ, ਉਹਦੇ ਦਰ ਜਾ ਕੇ ਦੁੱਖ ਸਾਰੇ ਮੁੱਕਦੇ। ਭੱਟੀ ਹੁੰਦਾ ਨਿੱਘਾ ਰਜਾ ਵਿੱਚੋਂ ਬਾਹਰ, ਚੱਲੀਏ ਨੀ ਜਾ ਕੇ ਫੱਕਰਾਂ ਦੇ, ਓ ਬਾਬਿਆਂ ਦੇ ਕਰੇ ਨੇ ਦੀਦਾਰ, ਚੱਲੀਏ ਨੀ ਭਾਗਾਂ ਵਾਲਿਆਂ ਦੇ, ਸਾਰੀ ਸੰਗਤ ਦੇ ਕਰੇ ਨੇ ਦੀਦਾਰ, ਚੱਲੀਏ ਨੀ ਜਾ ਕੇ ਫੱਕਰਾਂ ਦੇ।
ਸੱਚੀ ਲੱਗਦੇ ਨੇ ਬੜੇ ਓ ਪਿਆਰੇ, ਢੋਲਣਾ ਵੇ ਬੜੇ ਲੱਗਦੇ।
ਹੋ ਫੱਕਰਾਂ ਦੇ ਕਰੇ ਨੇ ਦੀਦਾਰ, ਚੱਲੀਏ ਨੀ ਜਾ ਕੇ ਬਾਬਿਆਂ ਦੇ।
ਸੱਚੀ ਲੱਗਦੇ ਨੇ ਬੜੇ ਓ ਪਿਆਰੇ, ਢੋਲਣਾ ਵੇ ਬੜੇ ਲੱਗਦੇ।
ਹੋ ਬਾਬਿਆਂ ਦੇ ਕਰੇ ਨੇ ਦੀਦਾਰ, ਚੱਲੀਏ ਨੀ ਜਾ ਕੇ ਫੱਕਰਾਂ ਦੇ।
ਸੱਚੀ ਲੱਗਦੇ ਨੇ ਬੜੇ ਓ ਪਿਆਰੇ, ਢੋਲਣਾ ਵੇ ਬੜੇ ਲੱਗਦੇ।
ਜੈ ਸਾਈਆਂ ਦੀ, ਜੈ ਮਸਤਾਂ ਦੀ। ਲੱਖ ਲੱਖ ਵਧਾਈ ਹੋਵੇ ਬਾਬਾ ਰਾਣਾ ਜੀ ਨੂੰ ਕਿ ਜਿਨ੍ਹਾਂ ਨੇ ਆਪਣੇ ਗੁਰੂਆਂ ਦਾ, ਪੀਰਾਂ ਦਾ, ਇਹ ਮੁਰਸ਼ਿਦਾਂ ਦਾ, ਵੈਬਰਾਂ ਦਾ, ਔਲੀਆਂ ਦਾ, ਪੈਗੰਬਰਾਂ ਦਾ ਦਿਨ ਦਿਹਾੜਾ ਮਨਾਇਆ। ਵਧਾਈ ਦੇ ਪਾਤਰ ਹੈ। ਮੈਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਕਰਨਾ। ਜੈ ਸਾਈਆਂ ਦੀ, ਜੈ ਮਸਤਾਂ ਦੀ। ਬਹੁਤ ਪਿਆਰੀ ਸਾਊਂਡ ਹੈ ਜੀ, ਤੇ ਜਿਨ੍ਹਾਂ ਨੇ ਲਾਈਵ ਵੀ ਚਲਾਇਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਸ ਛੋਟੇ ਜਿਹੇ ਗਾਣੇ ਨੂੰ, ਜਿਵੇਂ ਛੋਟੇ ਜਿਹੇ ਬੂਟੇ ਨੂੰ ਪਾਣੀ ਪਾ ਕੇ ਬਹੁਤ ਵੱਡਾ ਬਣਾ ਦੇਈਦਾ। ਸੁਣ, ਛੋਟੇ ਜਿਹੇ ਬੂਟੇ ਨੂੰ ਜਿਵੇਂ ਪਾਣੀ ਪਾ ਕੇ ਬਹੁਤ ਵੱਡਾ ਬਣਾ ਦੇਈਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਅੱਜ ਦਾ ਮੇਲਾ ਸਦਾ ਬਹਾਰ ਕਰ ਦੇਣਾ ਤੇ ਛੋਟੇ ਜਿਹੇ ਗਾਣੇ ਨੂੰ ਬਹੁਤ ਦੂਰ ਤੱਕ ਫੈਲਾ ਦੇਣਾ। ਇਹਨਾਂ ਦੇ ਮੋਬਾਈਲ ਦੇ ਵੱਧ ਚੜ੍ਹ ਕੇ ਲਾਈਕ ਕਰਿਓ ਜੀ, ਕਮੈਂਟ ਦਿਓ, ਸ਼ੇਅਰ ਕਰਿਓ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਜਥੇਦਾਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।